ਕਿਵੇਂ ਬਣਿਆ ਰੈਡੀ? ਬਹੁਤ ਵਧੀਆ।
ਗਾਜਰ ਕੱਟੀ ਆ, ਸ਼ਿਮਲਾ ਮਿਰਚ, ਬਰੋਕਲੀ, ਗੋਭੀ, ਬੀਨਸ, ਆ ਹੋ ਗਏ ਆਪਣੇ ਕੋਰਨ।
ਹੂੰ
ਆ ਕੀ ਕਹਿ ਭਾਈ ਕੁੜੀਏ, ਇਹ ਕੀ ਹੁੰਦਾ ਸੂਪ?
ਸੂਪ।
ਨਿਕਲਦੀਆਂ ਭਾਫਾਂ। ਸੂਪ ਬਣਾਵਾਂਗੇ ਤੇ ਅੱਜ ਆਏ ਆ ਸਮਾਨ ਲੈਣ ਮੰਡੀ 'ਚ, ਡਾਈਟ ਦਾ ਸਮਾਨ, ਗਾਜਰਾਂ ਗੂਜਰਾਂ ਦਾ ਜੂਸ, ਬਰੋਕਲੀ ਦੇ ਦੀ ਬਾਈ ਤੇ ਆ ਫਲੀਆਂ ਬਸ, ਬਾਕੀ ਸਾਡਾ ਸਾਰਾ ਸਮਾਨ ਓਕੇ ਆ। ਚੁਕੰਦਰ, ਚੁਕੰਦਰ ਹੈਗੇ ਆ ਵੀਰੇ ਆਪਣੇ ਕੋਲੇ ਕਿ ਮੁੱਕ ਗਏ? ਹੈ ਦਿਖਾ ਤਾਂ ਦਓ। ਚੁਕੰਦਰ ਵੀ ਲੈ ਚੱਲ ਗਏ ਯਾਰ। ਸੂਪ ਦਾ ਤੇ ਡਾਈਟ ਦਾ ਸਮਾਨ ਲੈ ਲਿਆ ਆਪਾਂ, ਜੂਸ ਜਾਸ ਦਾ। ਹੁਣ ਘਰੇ ਜਾ ਕੇ ਬਣਾਵਾਂਗੇ ਸੂਪ। ਕੀ ਬਣਾਉਣ ਲੱਗੇ ਆ ਵੀ ਅੱਜ?
Soup soup.
Soup. ਪੂਰੀ ਡਾਈਟ ਤੇ ਹੋਈ ਲੱਗਦੀ ਆ ਮੈਨੂੰ ਹੈ ਡਾਈਟ।
ਕਰਕੇ ਦੇਖ ਲਈ। ਵਿਆਹ ਆਉਂਦੇ ਆ ਮੂਹਰੇ, ਕੱਪੜੇ ਨਹੀਂ ਫਸਦੇ।
ਹੂੰ
ਵੇਟ ਵੱਧ ਗਿਆ ਥੋੜਾ ਜਿਹਾ, ਹੁਣ ਘਟਾਈਏ ਕੋਸ਼ਿਸ਼।
ਕੜਾਹੀ ਵੀ ਮੈਨੂੰ ਨਵੀਂ ਲੱਗਦੀ ਆ ਹਨਾ, ਲਾਈ ਅੱਜ ਪਹਿਲੇ ਦਿਨ ਹੀ।
ਦੇਖੀ ਨਹੀਂ ਸੀ?
ਨਹੀਂ, ਇਹ ਉਧਰੋਂ ਲਿਆਂਦੀ ਹੈ ਜਿਹੜੀ, ਉਹ ਤਾਂ ਨਹੀਂ ਜਿਹੜੀ ਅਲੌਰੋਂ ਲਿਆਂਦੀ ਆ ਹੈ? ਅੱਛਾ, ਆਹ ਢੱਕਣ ਦੀ ਗੱਲ ਕਰਦੀ ਸੀ ਵੀ ਜੇ ਇਹ ਢੱਕਣ ਡੱਗਣ ਡਿੱਗਣ ਦਾ ਖਤਰਾ ਹੈ, ਵੀ ਜੇ ਇਹ ਡਿੱਗ ਪਿਆ ਤਾਂ ਗਿਆ ਬਸ ਕੰਮ, ਤੇ ਫਿਰ ਪਲੇਟ ਧਰ ਦਿਆ ਕਰਾਂਗੇ।
ਹਾਂ, ਇਹ ਕੜਾਹੀ ਮੈਂ ਆ- ਆ- ਤਾਂ ਹੀ ਲੈ ਕੇ ਆਈ ਸੀ ਨੌਨ ਸਟਿਕ ਚੀਜ਼ਾਂ 'ਚ ਵਧੀਆ ਵਧੀਆ ਬਣ ਜਾਂਦਾ।
ਮੂਰਤ ਹੋ ਗਿਆ ਸੀ।
ਲੈ ਵੀ ਪੀਣਾ ਸੂਪ?
ਹੂੰ ਹਾਂ ਲੈ ਪੀਣਾ ਵੀ ਆ, ਸੂਪ ਬਿਨਾਂ ਕਾਹਦੇ ਜੋਗੇ ਆ।
ਲੈ ਮਾੜਾ ਤੇਲ ਪਾਇਆ, ਮਾੜਾ ਜਿਹਾ ਤੇਲ ਪਾਉਣਾ, ਅੱਧਾ ਕੁ ਚਮਚਾ ਬਸ, ਸੰਘਾਉਣਾ ਹੀ ਆ ਕੜਾਹੀ ਨੂੰ।
ਕੀ ਕੀ ਕੱਟਿਆ ਵੱਟਿਆ? ਅੱਛਾ
ਅਦਰਕ, ਲਸਣ, ਮਿਰਚ ਪਹਿਲਾਂ ਭੁੰਨ ਲੈਣੀ ਆ।
ਅੱਛਾ,
ਤੇਲ ਕਰਾਂਗੇ।
ਅਦਰਕ ਤੇ ਲਸਣ ਪਹਿਲਾਂ ਭੁੰਨਣਾ ਤੇ ਮਿਰਚਾਂ ਵਾ।
ਅਦਰਕ, ਲਸਣ, ਮਿਰਚ ਤਿੰਨੇ ਚੀਜ਼ਾਂ ਭੁੰਨਣੀਆਂ ਪਹਿਲਾਂ ਥੋੜੀਆਂ ਜਿਹੀਆਂ। ਆਹ ਮਿਕਸ ਸਬਜ਼ੀਆਂ ਸਾਰੀਆਂ ਮੈਂ ਕੱਟ ਕੇ ਰੱਖ ਲਈਆਂ।
ਓ ਵਾਹ ਜੀ ਵਾਹ, ਹੈ ਹੈ ਬਰਾਊਨ ਹੋ ਗਿਆ, ਚਲ
ਹੂੰ ਹੁਣ ਇਸ ਮਾੜੇ ਸਬਜ਼ੀਆਂ ਪਾ ਲੈਣੇ ਆ। ਸਬਜ਼ੀਆਂ ਵੀ ਸਾਰੀਆਂ ਨਾਲ ਹੀ ਪਾ ਦੇਣੀਆਂ।
ਮਾੜਾ ਜਿਹਾ ਬਰਾਊਨ ਹੀ ਕਰਨਾ।
ਬਰਾਊਨ ਨਹੀਂ ਕਰਨਾ ਵਾਲਾ, ਉਹ ਤਾਂ ਅਦਰਕ ਲਸਣ ਕਰਨਾ ਬਸ।
ਹੂੰ ਲਿਆ ਸਬਜ਼ੀਆਂ ਦਾ ਦੱਸ ਕਿਹੜੀਆਂ ਕਿਹੜੀਆਂ ਬਣਾ।
ਹੁਣ ਸਬਜ਼ੀਆਂ ਪਾ ਦੇਣੀ। ਗਾਜਰ ਕੱਟੀ ਆ, ਸ਼ਿਮਲਾ ਮਿਰਚ, ਬਰੋਕਲੀ, ਗੋਭੀ, ਬੀਨਸ, ਆ ਹੋ ਗਏ ਆਪਣੇ ਕੋਰਨ, ਆ ਹੋ ਗਿਆ ਅਮ, ਮਟਰ।
ਹੂੰ ਮਟਰ, ਇਹ ਚੱਕੋ ਬਈ, ਸਾਰੀਆਂ ਸਬਜ਼ੀਆਂ ਵਿੱਚ ਪਾ ਦੇਣੀਆਂ ਤੋਂ ਬਾਅਦ।
ਸੂਪ ਤਾਂ ਬਹੁਤ ਈਜ਼ੀ ਆ ਬਣਾਉਣਾ।
ਅੱਛਾ,
ਮੈਂ ਕਹਿੰਦੀ ਸੀ ਜੇ ਮੈਨੂੰ ਉਹ ਆਹ ਉਹ ਲਿਆ ਦਿੰਦੇ ਮੈਂਚੋ ਸੂਪ ਬਣਾ ਦੇਣਾ, ਉਹ ਚੱਲ ਤਾਂ ਫੇਰ ਬਣਾਵਾਂਗੇ ਅੱਜ। ਮੈਂ ਮੈਂਚੋ ਸੂਪ, ਉਹ ਨਿਊਡਲ ਵਰਗੀਆਂ ਸਟਿੱਕਾਂ ਜਿਹੀਆਂ ਹੁੰਦੀਆਂ।
ਕੀ ਬਣਾ ਕੀ ਲਿਆ ਕੇ ਦਵਾਂ?
ਥੋੜੀਆਂ ਥੋੜੀਆਂ ਕਰਕੇ ਨਾ।
ਨਿਊਡਲ ਨਿਊਡਲ ਤਾਂ ਮਿਲ ਜਾਣਗੇ ਮੋਮੋ ਤੋਂ।
ਨਿਊਡਲ
ਓਹੋ ਮੈਗੀ
ਮੈਗੀ ਤਾਂ ਆਪਣੇ ਵਾਧੂ ਪਈ ਆ।
ਤੂੰ ਲੰਮੀਆਂ ਹੀ ਕਹਿੰਦੀ ਆ, ਉਹ ਸਟਿੱਕਾਂ ਜੀਆਂ ਉਹ ਨਹੀਂ ਮਿਲਣੀਆਂ।
ਉਹ ਸ਼ਹਿਰੋਂ ਲੈਣੀ ਨਹੀਂ, ਮੈਗੀ ਕੌਣ ਪਾ ਸਕਦੇ ਆ ਅੱਗੇ।
ਮੈਗੀ ਪਾ ਲੈਂਦੀ ਹੋਰ ਹੋਰ। ਹੂੰ
ਮੈਂ ਸਾਰੀਆਂ ਸਬਜ਼ੀਆਂ ਹਲਕੀਆਂ ਹਲਕੀਆਂ ਪਾ ਕੇ ਰੋਸਟ ਜਿਹਾ ਕਰ ਲੈਣੀਆਂ।
ਅੱਛਾ, ਕੱਲੀ ਕੱਲੀ ਪਾਉਣੀ ਹੈ, ਇਕੱਠੀਆਂ ਨਹੀਂ ਪਾ ਸਕਦੇ ਇਹਨਾਂ ਨੂੰ?
ਇਕੱਠੀਆਂ ਵੀ ਪਾ ਸਕਦੇ ਆ, ਮਰਜ਼ੀ ਆ। ਮੈਂ
ਇਹ ਤੁਹਾਨੂੰ ਦਿਖਾਉਣ ਦੇ ਮਾਰੇ ਅਸੀਂ ਕੱਲੀ ਕੱਲੀ ਕਰ ਰਹੇ ਹਾਂ ਵੀ ਤੁਹਾਨੂੰ ਸਾਰਿਆਂ ਨੂੰ ਸਮਝ ਆ ਜੂਗੀ।
ਹਾਂ, ਵੀ ਸਾਰਿਆਂ ਨੂੰ ਸਮਝ ਆ ਜੂ।
ਚਲੋ ਹੁਣ ਪਾ ਦਿਆਂਗੇ ਆਪਾਂ ਮਟਰ ਹਰੇ ਤੇ ਨਾਲ ਮੱਕੀ ਦੇ ਦਾਣੇ, ਨਾਲ ਫਲੀਆਂ, ਨਾਲ ਗੋਭੀ।
ਤੇ ਬੀ ਆਹ ਕੋਰਨ, ਬੀਨਸ ਆ ਹੋ ਗਈ। ਚਲੋ ਸਾਰੀਆਂ ਸਬਜ਼ੀਆਂ, ਇਹ ਸਾਰੀਆਂ ਸਬਜ਼ੀਆਂ ਮਾੜੀਆਂ ਮਾੜੀਆਂ ਪੈਣੀਆਂ।
ਚਲੋ ਇਹ ਹੈ ਜੀ ਹੈਲਦੀ ਡਾਈਟ ਸੂਪ।
ਪਹਿਲਾਂ ਅਸੀਂ ਤੁਹਾਨੂੰ ਤਲੀਆਂ ਚੀਜ਼ਾਂ ਬਣਾ ਕੇ ਦਿਖਾਉਂਦੇ ਸੀ।
ਪਹਿਲਾਂ ਤੁਹਾਨੂੰ ਮੋਟਾ ਕਰਦੇ ਸੀ ਅਸੀਂ ਸਰ, ਹੁਣ ਤੁਹਾਨੂੰ ਅਸੀਂ ਡਾਈਟ ਤੇ ਲੈ ਕੇ ਆਵਾਂਗੇ। ਹੁਣ ਡਾਈਟ ਵਾਲੀਆਂ ਚੀਜ਼ਾਂ ਬਣਾਇਆ ਕਰਾਂਗੇ। ਹਾਂਜੀ, ਕਿਉਂ ਮੰਮੀ ਨੂੰ ਵੀ ਚੜ ਗਿਆ
ਆ ਕੀ ਹੋ ਗਿਆ?
ਆ ਕੀ ਕਹਦੇ ਨਹੀਂ ਭਾਈ ਕੁੜੀਏ?
ਸੂਪ।
ਹਾਂ, ਇਹ ਕੀ ਹੁੰਦਾ ਸੂਫ?
ਸੂਪ ਸੂਪ ਸੂਪ
ਸੂਪ? ਸੂਪ
ਇਹ ਸੂਫ ਹੁੰਦਾ?
ਸੂਪ ਆ, ਸੂਪ ਸੂਪ ਪਿਆ ਸੂਪ।
ਸੂਫ ਕੀ ਹੁੰਦਾ? ਮੈਨੂੰ ਨਹੀਂ ਆਉਂਦਾ ਸੂਫ ਸਾਫ।
ਸੂਪ
ਹਾਂ,
ਇਹ ਕੀ ਬਣਾਉਣਾ?
ਨਹੀਂ, ਉਹ ਸੂਪ ਸੂਪ ਪਿਆ।
ਇਹ ਬੱਕਰੇ ਦਾ ਨਹੀਂ ਹੁੰਦਾ ਖਰੌੜੇ, ਉਹਦਾ ਸੂਪ ਜਿਹੜਾ ਹੁੰਦਾ ਵਾ।
ਨਹੀਂ ਨਹੀਂ ਨਹੀਂ, ਸਬਜ਼ੀਆਂ ਦਾ ਹੁੰਦਾ।
ਪਤਾ ਨਹੀਂ, ਮੈਂ ਨਹੀਂ ਜਾਣ।
ਇਹ ਜਿਹੜਾ ਹਲਵਾਰੇ ਨਹੀਂ ਦਿੰਦੇ ਹੁੰਦੇ ਸੀ, ਤੂੰ ਕਹਿੰਦੀ ਸੀ ਮੈਨੂੰ ਦਿੰਦੇ ਹੁੰਦੇ ਸੀਗੇ ਜਦੋਂ ਹਲਵਾਰੇ ਹੁੰਦੀ ਸੀ, ਤੂੰ ਕਹਿੰਦੀ ਸੀ।
ਹਾਂ, ਜਦ ਤੁਸੀਂ ਹਸਪੀਟਲ 'ਚ ਸੀਗੇ।
ਹਲਵਾਰੇ ਨਹੀਂ, ਉਹਨਾਂ ਸੀ ਉਹ ਤਾਂ ਇਹ ਜਿਹਾ ਤਾਂ ਪਾਣੀ ਦਾ ਹੁੰਦਾ ਸੀ,
ਹਾਂ ਅੱਛਾ, ਉਦੋਂ ਨਹੀਂ ਦਿੰਦੇ।
ਪਾਣੀ ਹੀ ਬਣਨਾ ਵੀ, ਇਹਦਾ ਹਜੇ ਕੰਮ ਸ਼ੁਰੂ ਹੋਇਆ, ਪਾਣੀ ਹੀ ਬਣਨਾ ਜੀ।
ਇਹ ਵੀ ਇਹ ਵੀ ਪਾਣੀ ਬਣਾ,
ਪਾਣੀ ਦਾ ਦਿੰਦੇ ਹੁੰਦੇ ਸੀ ਉਹ ਤਾਂ।
ਇਹ ਵੀ ਪਾਣੀ ਬਣਾ ਲੈਣਾ ਨੇ, ਦੇਖੀ ਚੱਲ।
ਪਾਣੀ ਮਾੜਾ ਪਾਣੀ ਪਾਉਣਾ ਬਸ, ਕਾਲੀ ਮਿਰਚ,
ਤੇ ਕਾਲੀ ਮਿਰਚ, ਆਹ ਕੀ ਹੈ?
ਮਾੜੇ ਚਿੱਲੀ ਫਲੇਕਸ,
ਪਾਣੀ ਉਹ ਦਿੱਤੀ ਆ।
ਚਿਲੀ ਫਲੇਕਸ।
ਮਾੜੀ ਸੋਇਆ ਸੌਸ ਪਾਉਣੀ ਆ, ਉਹਦੇ ਨਾਲ ਕਲਰ ਚੇਂਜ ਹੋ ਜਾਊਗਾ। ਬਸ ਮਸਾਲੇ ਨਹੀਂ ਪਾਉਣੇ, ਕੱਲੇ ਨੂਣ ਦਾ ਪਾਉਣਾ ਅੱਧਾ ਕੁ ਚਮਚਾ, ਸਵਾਦ ਆਪਦੇ ਆਪਦੇ ਟੇਸਟ ਅਕੋਰਡਿੰਗ।
ਲਓ ਹਾਂ, ਅੱਛਾ,
ਬਸ ਹੋਰ ਨਹੀਂ ਕੁਛ ਪਾਉਣਾ।
ਬਸ ਇੰਨਾ ਕੁਝ ਹੀ ਪਾਉਣਾ?
ਹੂੰ ਬਸ ਹੁਣ ਨਾ ਪਾਣੀ ਪਾ ਕੇ ਅਰਾਰੋਟ ਨਹੀਂ ਪਾਉਣਾ, ਉਹ ਮਰਜ਼ੀ ਆ।
ਅਰਾਰੋਟ ਅਰਾ ਠੀਕ ਆ।
ਜੇ ਤਾਂ ਜਿਹਨੇ ਪੀਣਾ ਵਾ ਮਾਰਕੀਟ ਵਾਂਗੂ ਗਾੜਾ ਗਾੜਾ, ਫਿਰ ਮਾੜਾ ਜਿਹਾ ਅਰਾਰੋਟ ਪਾ ਸਕਦੇ ਹੋ।
ਹੂੰ ਹੂੰ ਆਪਾਂ ਨਹੀਂ ਪਾਉਣਾ ਅਰਾਰੋਟ,
ਹਾਂ, ਨਹੀਂ ਨਹੀਂ ਪਾਉਣਾ। ਬਸ ਹੁਣ ਇਹਨੂੰ ਪਾਣੀ ਪਾ ਕੇ ਨਾ ਰਝਾਉਣਾ।
ਆਪਾਂ ਬਿਨਾਂ ਅਰਾਰੋਟ ਤੋਂ ਬਸ
ਹਾਂ ਬਸ
ਪਾਣੀ ਪਾ ਕੇ ਰਝਾ ਦੇਣਾ। ਕਿੰਨੇ ਕਿੰਨਾ ਮਿੰਟ ਰਝਾਉਣਾ ਇਹਨੂੰ?
ਦਸ ਕੁ ਮਿੰਟ ਪੂਰਾ ਬੋਇਲ ਕਰਨਾ ਵੀ ਸਬਜ਼ੀਆਂ ਦਾ ਰਸਾ ਨਿਕਲ ਜੇ। ਜਿਹੜਾ ਤਾਂ ਸਬਜ਼ੀਆਂ ਕੱਚੀਆਂ ਖਾ ਸਕਦਾ ਹਨਾ, ਉਹ ਐਦਾਂ ਹੀ ਇਹਨੂੰ ਪੀਊਗਾ।
ਹੂੰ ਹੂੰ
ਮਤਲਬ ਇਹ ਨਹੀਂ ਵੀ ਪੁਣ ਕੇ ਪੀਣਾ। ਜਿਹਨੂੰ ਹੁੰਦਾ ਵੀ ਮਤਲਬ ਹੁੰਦੇ ਆ ਨਾ ਮਰੀਜ਼ ਪੇਸ਼ੈਂਟ, ਉਹਨਾਂ ਨੂੰ ਆਪਾਂ ਜਿਵੇਂ ਮੰਮੀ ਮੰਮੀ ਨੂੰ ਮਿਲਦਾ ਹੁੰਦਾ ਛਾਣ ਕੇ,
ਹੂੰ ਹੂੰ ਅੱਛਾ, ਛਾਣ ਕੇ ਕਿਵੇਂ ਵੀ?
ਪੁਣ ਕੇ ਪੁਣ ਕੇ ਪਾਣੀ ਜਿਹਾ ਦੇਣਾ ਵਾ, ਫਿਰ ਅਸਰ ਤਾਂ ਸਾਰਾ ਪਾਣੀ ਚ ਆ ਜਾਣਾ ਵਾ।
ਪੁਣ ਕੇ ਵੀ ਦਿੱਤਾ ਜਾਂਦਾ?
ਜਿਹੜਾ ਮਰੀਜ਼ ਪੇਸ਼ੈਂਟ, ਹੁਣ ਆਪਾਂ ਤਾਂ ਚੰਗੇ ਭਲੇ ਆ, ਫਿਰ ਆਪਾਂ ਨਾਲ ਸਬਜ਼ੀਆਂ ਖਾ ਸਕਦੇ ਆ, ਐ ਸਣੇ ਸਬਜ਼ੀਆਂ ਐ ਖਾਣਾ ਵਾ, ਠੀਕ ਆ।
ਠੀਕ ਆ, ਆਪਾਂ ਤਾਂ ਐਂ ਖਾ ਸਕਦੇ ਹਾਂ। ਹੂੰ
ਨਹੀਂ ਤਾਂ ਫਿਰ ਪੁਣ ਕੇ ਦੇ ਦਿਓ। ਜਦੋਂ ਪੁਣ ਕੇ ਬਸ ਜਿਹੜੀਆਂ ਸਬਜ਼ੀਆਂ ਬਚਣੀਆਂ ਵਾ, ਜਿਵੇਂ ਐ ਸਬਜ਼ੀਆਂ ਬਚਣੀਆਂ, ਪਾਣੀ ਪਾਣੀ ਕੱਢ ਲਿਆ, ਇਹਨਾਂ ਨੂੰ ਕੋਲੇ 'ਚ ਕੱਢ ਕੇ ਤੜਕਾ ਲਾ ਕੇ ਸਬਜ਼ੀ ਬਣਾ ਲਓ, ਚਾਹੇ ਪਰੌਂਠੇ 'ਚ ਪਾ ਲਓ।
ਠੀਕ। ਹੂੰ ਸਬਜ਼ੀ ਬਣਾ ਵਾਹ ਜੀ ਵਾਹ, ਇੱਕ ਚੀਜ਼ ਤੋਂ ਤੂੰ ਦੋ ਤਿੰਨ ਕੰਮ ਲੈ ਜਾਨੀ ਹੈ।
ਹੂੰ
ਚਲੋ ਵੀ ਸੂਪ ਤਿਆਰ ਹੋਈ ਜਾਂਦਾ ਹੁਣ, ਇਹਨੂੰ ਦਸ ਕੁ ਮਿੰਟ ਆਈ ਆਪਾਂ ਰਝਾਵਾਂਗੇ।
ਰਝਾਵਾਂਗੇ।
ਬਾਹਲਾ ਨਾ ਪਾਣੀ ਪਾ ਜਾ ਸੋਹਣੇ।
ਤੇ ਅਸਰ ਕਿੱਥੇ ਨਿਕਲੂ ਸਬਜ਼ੀਆਂ ਦਾ?
ਹਾਂ
ਇਹ ਤਾਂ ਬਹੁਤ ਬਣ ਜਾਣਾ, ਕਿਉਂਕਿ ਸਬਜ਼ੀਆਂ ਮੈਂ ਤੋਂ ਕੱਟੀਆਂ ਗਈਆਂ ਜ਼ਿਆਦਾ ਥੋੜੀਆਂ ਜਿਹੀਆਂ। ਦੇਖੋ, ਬਸ ਹੁਣ ਇਹਨੂੰ ਆਪਾਂ ਧਰਾਂਗੇ।
ਚਲ ਕੋਈ ਨਾ। ਐ ਇੱਕ ਚੀਜ਼ ਹੋਰ ਪਾ ਲੈਣੀ ਸੀ, ਛੋਲੇ ਕਾਲੇ।
ਬਲੈਕ ਚਣੇ, ਉਹਦਾ ਅੱਡ ਸੂਪ ਬਣਾਵਾਂਗੇ।
ਹਾਂ ਅੱਛਾ, ਉਹਦਾ ਅੱਡ ਬਣਦਾ
ਹੂੰ, ਬਲੈਕ ਚਣੇ ਦਾ। ਬਸ ਹੁਣ ਇਹਦੇ ਤੇ ਧਨੀਆ ਤੇ ਭੂਕਾਂ ਪਾਉਣੀਆਂ।
ਐਂਡ ਤੇ ਹੈ।
ਹੂੰ
ਚਲੋ ਜੀ, ਹੁਣ ਇਹਨੂੰ ਆਪਾਂ ਛੱਡ ਦਾਂਗੇ ਦਸ ਮਿੰਟ ਲਈ ਤੇ ਦਸ ਮਿੰਟ ਬਾਅਦ ਚ ਤੁਹਾਨੂੰ ਦਿਖਾਵਾਂਗੇ ਸੂਪ ਤਿਆਰ ਹੁੰਦਾ। ਬੱਲੇ ਬੱਲੇ ਬੱਲੇ, ਨਿਕਲਦੀਆਂ ਭਾਫਾਂ ਸੂਪ ਦੀਆਂ, ਭਾਫਾਂ ਨਿਕਲ ਰਹੀਆਂ ਵੀ ਤੇ ਸੂਪ ਅੰਦਰ ਤਿਆਰ ਹੋਈ ਜਾਂਦਾ ਮੈਨੂੰ ਲੱਗਦਾ। ਪੰਜ ਕੁ ਮਿੰਟ ਹੋ ਗਏ ਆ ਤੇ ਰਿੱਝੀ ਜਾਂਦਾ ਹਜੇ।
ਹੂੰ ਹੂੰ
ਆ ਲਿਆਂਦੀਆਂ ਭੂਕਾਂ, ਮਾਰ ਕੇ ਫੂਕਾਂ ਪਾ ਦੇ ਭੂਕਾਂ।
ਹੁਣ ਤੋੜ ਕੇ ਲਿਆਈ ਉਧਰੋਂ।
ਹੈ ਹੋਈ ਜਾਂਦਾ ਇਹ ਤਾਂ ਤਿਆਰ,
ਬਸ
ਲੱਗਣਗੇ ਇਹ ਤਾਂ ਪੰਜ ਦਸ ਮਿੰਟ। ਲਓ ਜੀ, ਬਰੀਕ ਬਰੀਕ ਕੱਟ ਲਿਓ ਭੂਕਾਂ, ਇਹਨਾਂ ਨੇ ਪਵਾਉਣੀਆਂ ਕੂਕਾਂ
ਡੈਡ ਨੇ ਨਾ ਗੰਡੇ ਸਾਫ਼ ਤੇ ਬੀਜ ਦੇ ਅੱਧੇ ਅੱਧੇ ਕੱਟ ਕੇ।
ਤੇ ਵਧੀਆ ਨਾ ਫਿਰ।
ਉਹ ਮੈਂ ਦੱਸਦੀ ਆ ਤੁਹਾਨੂੰ ਵੀ ਉਹਦੀਆਂ ਹੀ ਉੱਗ ਖੜੀਆਂ, ਹੁਣ ਗੰਢੇ ਗਲ ਗਏ ਉੱਧਰ ਪਏ, ਵਿਆਹ ਵੇਲੇ ਦੀ ਪਈ ਸੀ ਬੋਰੀ, ਉਹ ਅੱਧੇ ਅੱਧੇ ਕਰਕੇ ਬੀਜ ਦੀਆਂ ਤੇ ਭੂਕਾਂ ਉੱਗ ਗਈਆਂ, ਨਾਲੇ ਗੰਢੇ ਮੋਟੇ ਹੋ ਗਏ।
ਹਾਂ ਹੂੰ ਚਲ ਕਿਸੇ ਕੰਮ ਤਾਂ ਆਇਆ। ਚੱਕ
ਇਹਨੂੰ ਆਪਾਂ ਪਾਵਾਂਗੇ।
ਤਿਆਰ ਹੋਣ ਲੱਗ ਗਿਆ ਸੂਪ।
ਹਾਂ ਤੇ ਛੱਡ ਚੱਲਿਆ ਨਾ ਜਦੋਂ, ਮਤਲਬ ਜਿਹੜੀ ਆ ਵਾਈਟਿਸ਼ ਆਉਂਦੀ ਆ ਨਾ ਝੱਗ ਜੀ, ਜਦੋਂ ਇਹ ਜਮਾ ਮਰ ਗਈ, ਹਾਂ ਸਮਝੋ ਤਿਆਰ ਹੋ ਗਿਆ।
ਹੂੰ ਹੂੰ ਹਾਂ ਆਉਣੋਂ ਹਟ ਗਈ।
ਆ ਦੇਖੋ, ਪਹਿਲਾਂ ਕਿੰਨੀ ਸੀ ਨਾ, ਭਰਿਆ ਪਿਆ ਸੀ, ਮਾੜੀ ਮਾੜੀ ਰਹਿ ਗਈ ਬਸ।
ਹਾਏ ਹਜੇ ਤਾਂ ਲੱਗਣਗੇ ਪੰਜ ਸੱਤ ਮਿੰਟ, ਪੰਜ ਕੁ ਮਿੰਟ ਹੋਰ ਲੱਗਣਗੇ। ਅੱਛਾ, ਨਾਲ ਹੀ ਪਾ ਦੇਣਗੇ ਹੁਣ ਭੁੱਖਾ।
ਹਾਂ, ਫਿਰ ਮਾੜਾ ਜਿਹਾ ਸੇਕ ਲੱਗ ਜੂ ਉਹਨਾਂ ਨੂੰ ਵੀ, ਨਹੀਂ ਕੱਚੀਆਂ ਜਿਹੀਆਂ ਕਈ ਵਾਰ ਨਹੀਂ ਖਾ ਹੁੰਦੀਆਂ।
ਅੱਛਾ,
ਧਨੀਆ ਨਹੀਂ ਪਾਉਣਾ ਫਿਰ, ਬਾਹਲੀ ਹਰੇ ਬਾਈ ਜੀ ਹੋ ਜੂ। That's it. Mummy ਮੈਨੂੰ ਲੱਗਦਾ ਪੁਣ ਕੇ ਲਊ।
ਮੰਮੀ ਨੇ ਤਾਂ ਨਹੀਂ ਇਹ ਪੀਣਾ, ਉਹ ਤਾਂ ਅੱਗੇ ਅੱਗੇ ਨਹੀਂ ਪੀਂਦੀ ਉਹ ਤਾਂ।
ਮੰਮੀ ਨੇ ਕਹਿਣਾ ਹਾਂ ਡਾਕਟਰ ਸੂਪ ਪਤਾ ਨਹੀਂ, ਕਹਿੰਦੀ ਮੈਂ ਡਾਕਟਰ ਨੂੰ ਕਹੂੰਗਾ
ਸੂਥ ਕੀ ਕਹਿੰਦੀ ਸੀ? ਹੂੰ
ਵੀ ਮੇਰੇ ਲਈ ਜੂਸ ਮਾੜਾ ਹੈ, ਮੈਨੂੰ ਜੂਸ ਧੱਕੇ ਨਾਲ ਪਿਆਉਂਦੇ। ਮਗਰ ਕਹਿਣਾ
ਡਾਕਟਰ ਡਾਕਟਰ ਨੇ ਮਗਰ ਪੈ ਜਾਣਾ, ਉਹਨੇ ਕਹਿਣਾ ਉਹਨੇ ਕਹਿਣਾ ਮਾਤਾ ਕੌਣ ਕਿਹਨੇ ਕਿਹਾ ਜੂਸ ਮਾੜਾ, ਪੀਆ ਕਰ ਵੱਧ ਤੋਂ ਵੱਧ ਜੂਸ, ਮਾੜਾ ਨਾਲੇ ਹੋਰ।
ਉਹਨੇ ਮਗਰ ਪੈਣਾ ਦੇਖੀ, ਕਿਹਨੇ ਕਿਹਾ ਤੈਨੂੰ ਮਾੜਾ?
ਹੂੰ
ਰੈਡੀ ਹੋ ਗਿਆ, ਮਰ ਗਈ ਨਾ ਝੱਗ। ਹੁਣ ਮਰਜ਼ੀ ਆ ਵੀ ਪੁਣ ਕੇ ਪੀਣਾ ਪੁਣ ਕੇ ਪੀ ਲਓ, ਜਿਹਨੇ ਸਣੇ ਸਬਜ਼ੀਆਂ ਪੀਣਾ ਸਣੇ ਸਬਜ਼ੀਆਂ ਪੀ ਲਓ।
ਹੂੰ ਰੈਡੀ ਹੋ ਗਿਆ ਜਾਨੀ ਸੂਪ, ਹੈਲਦੀ ਡਾਈਟ ਵਾਲਾ ਸੂਪ।
ਹੂੰ ਹੂੰ ਲੂਣ ਮਿਰਚ ਦੇਖਾਂ।
ਜਿਮ ਜੁਮ ਵਾਲਿਆਂ ਲਈ ਵੀ ਵਧੀਆ ਹੋ ਗਿਆ ਤਾਂ, ਸਾਰਿਆਂ ਲਈ ਹੈ ਨਾ, ਜਿਨ੍ਹਾਂ ਨੇ ਕੈਲਰੀਆਂ ਲੂਜ਼ ਕਰਨੀਆਂ ਉਹਨਾਂ ਲਈ ਵੀ ਵਧੀਆ।
ਹੂੰ
ਆ ਕਰ ਲੈਂਦੇ ਚੈੱਕ ਭਾਈ।
ਨੂਣ ਨਾਲ ਦੱਸਿਓ ਕਿਵੇਂ, ਮੈਨੂੰ ਏਦਾਂ ਕਾਹਤੋਂ ਲੱਗਦਾ ਵੀ ਨੂਣ ਪਊ ਮਾੜਾ ਜਿਹਾ।
ਹੂੰ
ਨੂਨ ਪਊਗਾ ਨਾ ਹਲਕਾ ਜਿਹਾ।
ਥੋੜਾ ਜਿਹਾ ਪਾਉ
ਬਾਹਰ ਬੰਦ ਕਰ ਦਿਓ।
ਬਸ।
ਕਈ ਵਿੱਚ ਕਰੀਮ ਵੀ ਪਾ ਲੈਂਦੇ ਹੁੰਦੇ ਆ।
ਕਰੀਮ ਤਾਂ ਮਾੜੀ ਆ ਮੇਰੇ ਹਿਸਾਬ ਨਾਲ।
ਨਹੀਂ ਪਾ ਸਕਦੇ, ਘਰ ਵਾਲੀ ਪਾ ਲਓ, ਬਾਹਰ ਵਾਲੀ ਅਮੂਲ ਦੀ ਨਹੀਂ ਪਾਉਣੀ।
ਪਾ ਸਕਦੇ ਕਰੀਮ? ਕਿਵੇਂ ਘਰ ਵਾਲੀ ਕਾਹਦੀ ਮੱਖਣੀ ਮਲਾਈ
ਹਾਂ, ਮੇਰਾ ਇਰਾਦਾ ਇੱਕ ਪਾ ਲਾ, ਮੈਂ ਹੁਣੀ ਕੱਢੀ ਸੀ ਦੁੱਧ ਤੋਂ।
ਦੇਖ ਲੈ ਮਲਾਈ। ਅੱਛਾ, ਇਹ ਮਲਾਈ ਤਾਂ ਪਾ ਲਾ, ਇਹ ਮਲਾਈ ਤਾਂ ਪਾ ਲਾ, ਇਹਦਾ ਤਾਂ ਕੋਈ ਡਰ ਨਹੀਂ, ਤਾਂ ਘਰ ਦੀ ਹੋਈ ਆ ਆਪਣੀ। ਮੈਨੂੰ ਥੋੜੀ ਜਿਹੀ ਦੇ ਦੀ ਖਾਣ ਨੂੰ।
ਕੀ ਚੀਜ਼?
ਅੱਛਾ, ਬਸ ਆਹੀ ਪਾਉਣੀ ਆ। ਉਹ ਸੂਪ ਵਾਲੀਆਂ ਕੌਲੀਆਂ ਜਿਹੀਆਂ ਤਾਂ ਕੱਢ ਲਾ ਜਿਹੜੀਆਂ ਲੈ ਕੇ ਆਈਆਂ।
ਅੱਜ ਇਹਨਾਂ 'ਚ ਹੀ ਪਾ ਦਿੰਦੀ ਆ, ਕੱਲ ਨੂੰ
ਇਹ ਤਾਂ ਦੂਜੀਆਂ ਹੀ ਆ, ਫਿਰ ਕੀ ਫਾਇਦਾ ਲਿਆਂਦੀਆਂ ਨਾ ਉਹਨਾਂ ਦਾ।
ਕੱਲ ਨੂੰ ਕੱਢੂੰ।
ਚਲੋ, ਸੂਪ is ready. ਆ ਜੋ ਵੀ ਜਿਹਨੇ ਛਕਣਾ, ਤੇ ਬਹੁਤ ਸੌਖੇ ਜਿਹੇ ਤਰੀਕੇ ਨਾਲ ਬਣ ਗਿਆ, ਤੁਸੀਂ ਸਾਰਿਆਂ ਨੇ ਦੇਖਿਆ ਹੁਣ। ਤੇ ਸਿਆਲੋ ਸਿਆਲ ਜ਼ਰੂਰ ਸਾਰੇ ਜਣੇ ਖਾਓ, ਟਰਾਈ ਕਰਿਓ ਘਰੇ ਬਣਾਉਣ ਦੀ, ਕਿਉਂਕਿ ਰੇਹੜੀਆਂ ਤੋਂ ਤਾਂ ਆਪਾਂ ਖਾਂਦੇ ਹੀ ਰਹਿੰਦੇ ਆ, ਪਰ ਜਿਹੜੀ ਚੀਜ਼ ਘਰੇ ਬਣਦੀ ਉਹਦੇ ਵਰਗੀ ਰੀਸ ਨਹੀਂ ਹੁੰਦੀ। ਸੋ ਸਾਰੇ ਜਣੇ ਜ਼ਰੂਰ ਦੇਖਿਓ ਤੇ ਬਣਾਇਓ। ਆਪਣਾ ਤਾਂ ਸ਼ੁਰੂ ਹੋ ਗਿਆ ਬਸ ਅੱਜ ਤੋਂ।
ਰਹਿਣ ਦਿਓ।
ਹੁਣ ਸੂਪ ਬਣਾਇਆ ਕਰਾਂਗੇ, ਕਦੇ ਕਾਹਦਾ ਕਦੇ ਕਾਹਦਾ। ਅਸੀਂ ਹੈ ਗੱਲ ਕਰ ਪਿਓਰ ਵੈਜ ਆ, ਨਹੀਂ ਤਾਂ ਤੁਹਾਨੂੰ ਨਾਨ ਵੈਜ ਸੂਪ ਵੀ ਬਣਾ ਕੇ ਦਿਖਾ ਦੇਣੀ ਸੀ।
ਨਹੀਂ, ਚਿਕਨ ਸੂਪ ਅੱਗੇ ਖਾਂਦੇ ਸੀ ਪਰ ਹੁਣ ਅਸੀਂ ਹਟ ਗਏ।
ਹਾਂ, ਬਹੁਤ ਕੁਝ ਬਣਾਉਣਾ। ਹੂੰ ਹੁਣ ਵੈਜ ਬਣ ਗਏ ਅਸੀਂ। ਚਲੋ, ਮੰਮੀ ਨੇ ਨਹੀਂ ਇੰਨਾ ਪੀਣਾ ਜਿਹੜੇ ਹਿਸਾਬ ਨਾਲ ਤੂੰ ਮੰਮੀ ਨੂੰ ਪਤਾ।
ਆ ਮੰਮੀ ਤੇ ਡੈਡੀ ਨੂੰ ਖਿਲਾਵਾਂਗੇ। ਦਿਓ ਕੋਈ ਨਾ ਜਿੰਨਾ ਕੁ ਪੀਣਗੇ, ਜੇ ਕਹਿਣਗੇ ਪਾਉਣਾ ਫਿਰ ਮੈਂ ਪਾਉਣ ਦੂੰ।
ਮੰਮੀ ਪੀ ਸੂਪ ਸੂਪ।
ਡੈਡ
ਮੈਂ ਮੈਂ ਨਹੀਂ ਪੀਣਾ ਪੂਣਾ।
ਉਹ ਕੱਲ ਨੂੰ ਦੱਸਣਾ ਡਾਕਟਰ ਨੂੰ ਇਹਦਾ ਮੈਂ।
ਦੱਸਣਾ ਕਾ ਤੂੰ, ਵੀਡੀਓ ਦਿਖਾ ਦੇ ਡਾਕਟਰ ਨੂੰ ਆਪਣੀ।
ਹਾਂ, ਆਈ ਦਿਖਾਉ ਮੈਂ ਉਹ ਡਾਕਟਰ ਸਾਹਿਬ ਦੇਖੋ ਸਾਰੀਆਂ ਸਾਡੇ ਕੋਲ ਇਹਦੇ ਕੋਲ ਪ੍ਰੂਫ ਪਏ ਆ ਵੀ ਇਹ ਕੁਛ ਖਾਂਦੀ ਨਹੀਂ ਪੀਂਦੀ ਨਹੀਂ, ਬਸ ਬਾਅਦ ਚ ਕਹਿੰਦੀ ਹਾਏ ਇੱਥੋਂ ਕੜਲ ਚੜ ਗਈ, ਹਾਏ ਇੱਥੋਂ ਆ ਹੋ ਗਿਆ।
ਮੈਂ ਨਹੀਂ ਇੰਨਾ ਲੈਣਾ ਲੂਣਾ।
ਚੱਲ ਜਿੰਨਾ ਪੀਣਾ ਉਹਨਾਂ ਕੁ ਤਾਂ ਪੀ, ਪਹਿਲਾਂ ਪੀ ਜਿੰਨਾ ਪੀਣਾ ਯਾਰ।
ਅੱਧਾ ਲੈ ਜਾ।
ਉੱਠ ਡੈਡੀ ਵੇਖੋ ਪੀ ਕੇ।
ਹੂੰ, ਬੱਲੇ ਬੱਲੇ।
ਹੁਣ ਡੈਡੀ ਦੀਆਂ ਵੀ ਸਾਰੀਆਂ ਤਲੀਆਂ ਫਲੀਆਂ ਚੀਜ਼ਾਂ ਬੰਦ ਆ, ਡੈਡੀ ਨੂੰ ਵੀ ਹੁਣ ਇਹੋ ਜਿਹਾ ਕੁਛ ਹੀ ਦਿਆ ਕਰਨਾ।
ਹੂੰ, ਮੈਂ ਵਧੀਆ।
ਇਹ ਵਧੀਆ ਚੀਜ਼ ਆ।
ਹੋਰ।
ਮੰਮੀ ਉੱਠ ਲੈ,
ਮੈਂ ਉੱਠ ਕੇ ਕੀ ਕਰੂੰਗੀ?
ਸੂਪ ਪੀਏਂਗੀ?
ਹੂੰ ਹੂੰ ਮੈਨੂੰ ਨੀ ਐਡੀ।
ਲਾ ਉਹੀ ਆ, ਐਵੇਂ ਤੂੰ ਐਵੇਂ ਕਰੀ ਜਾਨੀ ਆ ਗੱਲਾਂ ਹੋਰ ਹੀ।
ਨਹੀਂ, ਮੈਨੂੰ ਮੈਂ ਇੰਨਾ ਨਹੀਂ ਮੈਂ
ਆ ਉਹ ਜਿੰਨਾ ਪੀਣਾ ਉਹਨਾਂ ਦਾ ਪੀ ਲਾ।
ਨਾ ਉਹ ਜਾ ਆਪਣੇ ਜਵਾਕਾਂ ਨੂੰ ਲੱਗ ਜੂ।
ਹੂੰ ਹੂੰ।
ਆ
ਮੈਂ ਤਾਂ ਉਹਦਾ ਪੀਤਾ ਢਿੱਡ ਪੱਟ ਨਾ ਗਿਆ ਗਲਾਸ ਅੱਧੇ ਨੇ।
ਲਾ ਲਾ। ਮੈਨੂੰ ਤਾਂ ਭੁੱਖ ਲੱਗੀ ਆ।
ਤੈਨੂੰ ਲੱਗੇ, ਮੈਨੂੰ ਨਹੀਂ ਨਾ ਲੱਗਦੀ ਭੁੱਖ।
ਤਾਂ ਹੀ ਤਾਂ ਲੱਗਦੀ ਨੀ, ਤੂੰ ਖਾਂਦੀ ਨੀ ਕੁਛ।
ਮੈਨੂੰ ਤਾਂ ਭੁੱਖ ਜਮਾਂ ਨੀ ਲੱਗਦੀ।
ਹੂੰ
ਇੱਕ ਗੇੜਾ ਵਾਲਾ ਵੱਡਾ ਕੱਢ ਕੇ ਆਉਣੀ ਆ ਉਹ ਸਾਰੇ ਪਿੰਡ ਤੋਂ ਦੀ।
ਇੰਦਰ ਲਿਆ ਦਾਂ ਤੁਹਾਨੂੰ ਵੀ?
ਮੈਨੂੰ ਵੀ ਲਿਆ ਦੇ ਸੋਹਣੇ।
ਹੂੰ।
ਨਹੀਂ ਪਾ ਕੇ ਦੇ ਗਏ।
ਅੱਧੀ ਇਹਨੂੰ ਆਏ ਚ ਦੇ ਦੂੰ ਮੈਂ।
ਨਾ ਨਾ, ਸਾਰਾ ਖਾਣਾ ਤੁਸੀਂ।
ਨਹੀਂ ਨਹੀਂ, ਇੰਨਾ
ਆਹ ਦਾ
ਓਏ ਹੈ ਕੀ ਯਾਰ, ਮੈਂ ਮਿੰਟਾਂ
ਨਹੀਂ ਮੈਥੋਂ ਖਾਧਾ ਜਾਣਾ।
ਉਹੀ ਤਾਂ ਗੱਲ ਆ, ਕੁਛ ਵੀ ਨਹੀਂ ਵਿੱਚ।
ਜਿਹਾ ਕਰਾਈ
ਡੈਡ, ਤੁਸੀਂ ਦੇਖ ਕੇ ਦੱਸੋ ਕਿਵੇਂ
ਕਿਵੇਂ ਬਣਿਆ ਰੈਡੀ?
ਬਹੁਤ ਵਧੀਆ।
ਬਹੁਤ ਸਵਾਦ ਆ।